ਦੇਵੀ ਔਰ ਸੱਜਣੋ,
ਲਾ ਦਿੰਦੇ, ਹੋਰ ਕੀ ਆ।
ਇਹ ਕਿਤੇ ਰਿਸ਼ੀਕੇਸ਼ ਪਹੁੰਚ ਗਏ ਆ ਦੇਵੀ ਔਰ ਸੱਜਣੋ।
ਫਿਰ ਉਹ ਤੇ ਹੈ ਹੀ ਆ ਤਰੀਕਾ।
ਕੱਲ੍ਹ ਦੇ ਤੁਰੇ ਸੀ ਤੇ ਅੱਜ ਰਿਸ਼ੀਕੇਸ਼ ਪਹੁੰਚ ਗਏ ਆ।
ਰਿਸ਼ੀਕੇਸ਼ ਪਹੁੰਚ ਗਏ।
ਨਾ ਕਰ, ਨਾ, ਨਾ ਕਰ, ਸਭੀ ਨਾ ਕਰ ਯਾਰ। ਗੁਰਦੁਆਰਾ ਸਾਹਿਬ 'ਚ ਰੈਸਟ ਕਰ ਰਹੇ ਆ। ਆ ਜੇ ਬੈਠੇ ਅਵਤਾਰ ਵੀਰ। ਅਵਤਾਰ ਕਿੱਥੇ ਆ? ਅਵਤਾਰ।
ਮਹਾਰਾਜ।
ਕੀ ਇਹਦੇ ਤੇ?
ਤੇ ਹੁਣ ਕੱਲ੍ਹ ਸਵੇਰੇ ਤੁਰਾਂਗੇ ਆਪਾਂ, ਕੁਛ 5-6 ਵਜੇ ਸਵੇਰੇ ਤੁਰਾਂਗੇ।
ਆਹੋ।
ਸੁਬਹ।
ਗੋਬਿੰਦ ਧਾਮ ਲਈ।
ਗੋਬਿੰਦ ਘਾਟ।
ਗੋਬਿੰਦ ਘਾਟ ਲਈ।
ਅਵਤਾਰ ਨੂੰ ਪੁੱਛ ਲੈ ਨਹੀਂ ਤੇ।
ਹਾਂ।
ਜਿਹੜਾ ਆਂਦਾ ਜਾਂਦਾ, ਜੇ ਮੈਂ ਪਹੁੰਚ ਗਿਆ ਤੇ ਫਿਰ ਮੈਂ ਹਜ਼ੂਰ ਸਾਹਿਬ ਜਾਣਾ। ਅੱਛਾ। ਤੂੰ ਕਿਹਾ ਜੇ ਮੈਂ ਵਾਪਸ ਪਹੁੰਚ ਗਿਆ ਤੇ ਮੈਂ ਹਜ਼ੂਰ ਸਾਹਿਬ ਦਾ ਟੂਰ ਲਾਉਣਾ ਵਾ।
ਐ ਓਏ, ਮੈਂ ਸਾਡੇ ਚੈਨਲ ਨਾਲ ਜੁੜੇ ਰਹੋ, ਤੁਹਾਨੂੰ ਬੜੀਆਂ ਬੜੀਆਂ ਸੋਹਣੀਆਂ ਜਗ੍ਹਾ ਦਿਖਾਵਾਂਗੇ।
ਹਾਂ, ਕੇਦਾਰਨਾਥ ਵੀ ਵਿਖਾਵਾਂਗੇ ਆ ਵੀਰ ਨੂੰ। ਇਹਨੇ ਜਾਣਾ ਕੇਦਾਰਨਾਥ।
ਇਹ ਵੀਰ ਨੇ ਕੇਦਾਰਨਾਥ ਜਾਣਾ ਵਾ। ਇਹ ਵੀਰ ਕੇਦਾਰਨਾਥ ਨੂੰ ਕੇਦਾਰਨਾਥ ਕਹਿੰਦਾ ਵਾ। ਇਸ ਕਰਕੇ ਤੇ ਹੁਣ ਆਪਾਂ ਰਿਸ਼ੀਕੇਸ਼ ਰੈਸਟ ਕਰਾਂਗੇ, ਅੱਜ ਦਾ ਦਿਨ ਇੱਥੇ ਗੁਜ਼ਾਰਾਂਗੇ। ਤੇ ਅੱਜ ਅਸੀਂ ਗੰਗਾ, ਨਹੀਂ, ਮੈਂ ਪੰਜਾਬੀ 'ਚ ਬੋਲਦਾ ਯਾਰ, ਇਹ ਪੰਜਾਬੀ ਚੈਨਲ ਆ।
ਗੰਗਾ ਨਦੀ ਮੇਂ ਜਾਏਂਗੇ।
ਤੇ ਅੱਜ
ਤੁਹਾਨੂੰ ਗੰਗਾ ਮਾਂ ਵਿਖਾਵਾਂਗੇ।
ਗੰਗਾ ਮਾਂ ਵਿਖਾਵਾਂਗੇ, ਗੰਗਾ ਨਦੀ ਵਿਖਾਵਾਂਗੇ ਤੇ ਕੁਛ ਥੋੜ੍ਹਾ ਜਿਹਾ ਰਿਸ਼ੀਕੇਸ਼ ਘੁਮਾਵਾਂਗੇ ਤੇ ਫਿਰ ਕਿਹੜਾ?
ਰਾਮ ਝੂਲਾ ਵੀ ਵਿਖਾਵਾਂਗੇ। ਰਾਮ ਝੂਲਾ।
ਉਹ ਕਿੱਥੇ ਆ?
ਆਵੇ ਇੱਥੇ।
ਅੱਛਾ।
ਉਹ ਤੁਰੂੰਗਾ ਤਾਂ ਆਪੇ ਹਵੇਲੀ।
ਹਾਂ, ਰਾਮ ਝੂਲਾ ਵੀ ਵਿਖਾਵਾਂਗੇ। ਤੇ ਅੱਜ ਆਪਾਂ ਰਿਸ਼ੀਕੇਸ਼ ਘੁਮਾਂਗੇ ਤੇ ਬਾਕੀ ਤੇ ਜੁੜੇ ਰਹੋ ਸਾਡੇ ਚੈਨਲ ਨਾਲ ਤੇ ਸਬਸਕ੍ਰਾਈਬ ਕਰ ਦਿਓ, ਸ਼ੱਕਰਪਾਈਸ ਕਰ ਦਿਓ।
ਹਾਂ।
ਤੇ ਆਂਦਾ ਨਾ ਸ਼ੱਕਰ ਕਿ ਭਾਈ ਸ਼ੱਕਰਪਾਈਸ ਕਰ ਦਿਓ ਤੇ ਕਮੈਂਟ ਤੇ ਲਾਈਕ ਕਰ ਦਿਓ।
ਹਾਂ, ਸ਼ੱਕਰਪਾਰੇ।
ਆ ਵੀਰ ਦੇ ਮੂੰਹ ਨੂੰ ਕਰ ਦਿਓ, ਭਾਵੇਂ ਕਰ ਦਿਓ ਪਰ।
ਕੱਲ੍ਹ ਯਾਤਰਾ ਵੀ ਵਿਖਾਵਾਂਗੇ ਤੁਹਾਨੂੰ, ਕੱਲ੍ਹ ਹੇਮਕੁੰਟ ਸਾਹਿਬ।
ਕੱਲ੍ਹ ਹੇਮਕੁੰਟ ਸਾਹਿਬ ਦੀ ਯਾਤਰਾ ਵੀ ਵਿਖਾਵਾਂਗੇ।
ਕੱਲ੍ਹ ਤੋਂ ਸਟਾਰਟ ਕਰਨੀ ਆ।
ਕੱਲ੍ਹ ਤੋਂ ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਕਰ ਦੇਣੀ। ਵੈਸੇ ਤਾਂ ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਕਰ ਦਿੱਤੀ ਆ, ਅੰਮ੍ਰਿਤਸਰ ਤੁਰੇ ਆ। ਜਿਹੜੀ ਹੇਮਕੁੰਟ ਸਾਹਿਬ ਦਾ ਰਸਤਾ ਆ।
ਇਸ਼ਨਾਨ ਕਰਨ ਜਾ ਰਹੇ ਹਾਂ।
ਇਸ਼ਨਾਨ ਕਰਨ ਜਾ ਰਹੇ ਆ।
ਆਪਾਂ ਨੇ ਪੰਜ ਇਸ਼ਨਾਨ ਕਰਕੇ ਆਵਾਂਗੇ।
ਪੰਜ ਇਸ਼ਨਾਨ ਕਰਕੇ ਆਵਾਂਗੇ। ਅਵਤਾਰ ਹੋਣੀ ਸਭ ਤੋਂ ਅੱਗੇ ਲੱਗਣਗੇ। ਆ ਗੁਰਦੁਆਰਾ ਸਾਹਿਬ ਜਿੱਥੇ ਆਪਾਂ ਸਟੇ ਕਰ ਰਹੇ ਆ। ਓਏ ਹੋਏ ਹੋਏ ਯਾਰ, ਕਿੱਡਾ ਘੈਂਟ ਆਉਂਦਾ ਯਾਰ ਵਿਊ।
ਹੇਮਕੁੰਟ ਸਾਹਿਬ ਰਿਸ਼ੀਕੇਸ਼ ਵਾਲਾ ਗੁਰਦੁਆਰਾ ਜੀ।
ਇਹ ਗੁਰਦੁਆਰਾ ਸਾਹਿਬ ਦਾ ਨਾਮ ਹੇਮਕੁੰਟ ਸਾਹਿਬ ਹੈ?
ਹੇਮਕੁੰਟ ਸਾਹਿਬ, ਹਾਂ, ਹੇਮਕੁੰਟ।
ਅੱਛਾ।
ਹੇਮਕੁੰਟ ਰਿਸ਼ੀਕੇਸ਼।
ਹੇਮਕੁੰਟ ਰਿਸ਼ੀਕੇਸ਼। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ।
ਜ਼ਰੂਰ ਆਇਓ, ਇੱਕ ਵਾਰ ਕਰਿਓ।
ਜ਼ਰੂਰ ਆਇਓ। ਹਾਂਜੀ, ਜ਼ਿੰਦਗੀ 'ਚ ਇੱਕੋ ਵਾਰ ਆਇਆ ਜਾਂਦਾ ਜੇ, ਜ਼ਰੂਰ ਆਇਓ। ਆ ਵੀਰ ਭਰਾ ਦੂਜੀ ਵਾਰੀ ਆਇਆ ਮੇਰੇ ਹਿਸਾਬ ਨਾਲ। ਆ ਦੂਜੀ ਵਾਰੀ ਆਇਆ ਤੇ ਇਹਦੇ ਕਰਕੇ ਅਸੀਂ ਆਏ ਆ। ਇਹਨੇ ਫੇਰ ਪਲਾਨ ਬਣਾਇਆ ਸੀ। ਤੇ ਉਹ ਵੀਰ ਭਰਾ ਪਤਾ ਨੀ ਕੀ ਖਾ ਗਿਆ ਵਿਚਾਰਾ, ਬੋਲਦਾ ਹੀ ਨਹੀਂ ਕੁਛ। ਚਲੋ ਹੁਣ ਤੁਰਦੇ ਜਾਂਦੇ ਆਪਾਂ।
ਹੁਣ ਤੁਹਾਨੂੰ ਗੰਗਾ ਨਦੀ ਵਿਖਾਉਂਦੇ ਸਾਰਿਆਂ ਨੂੰ।
ਉਹ ਪਹਾੜ ਚੈੱਕ ਕਰ।
ਪਹਾੜ ਚੈੱਕ ਕਰਾਓ।
ਕਿੱਡਾ ਘੈਂਟ ਵਿਊ ਯਾਰ। ਹੈਂ? ਜੋ ਤੇਰੇ ਰੁਮਾਲ ਖੋਲ੍ਹ ਲੈ ਤੂੰ। ਹਾਂ, ਹੁਣ ਚਲੋ ਚੱਲਦੇ ਜਾਂਦੇ ਆਪਾਂ ਆਪਣੇ।
ਹੁਣ ਤੁਹਾਨੂੰ ਗੰਗਾ ਨਦੀ ਦੇ ਦਰਸ਼ਨ ਕਰਾਉਂਦੇ ਆ। ਜੀ, ਦਰਸ਼ਨ ਨਹੀਂ ਹੁੰਦੇ ਆ।
ਦਰਸ਼ਨ ਨਹੀਂ ਹੁੰਦੇ ਉੱਥੇ। ਸ਼ਾਇਦ ਕਹਿੰਦੇ ਆਰਤੀ ਵੀ ਹੁੰਦੀ ਆ। ਆਰਤੀ ਵੀ
10 ਜਾਣਿਆਂ ਨੇ।
ਆਪਾਂ ਜਾਣਾ ਵਾ।
10 जने हैं। बस में या फिर टेम्पो ट्रैवल कर लो।
ਕਿੰਨੇ ਪੈਸੇ ਯਾਰ, ਪੈਸੇ ਦੱਸ ਤੂੰ।
भैया, टेम्पो ट्रैवल के 900 रुपये, 900 जाएंगे, 1000 रुपये वैसे और बस के 800 रुपये।
नहीं तो कहाँ लेकर जाओगे हमें?
गोविंद घाट।
ਠੀਕ ਹੈ, 1000 ਰੁਪਿਆ 10 ਜਣੇ।
ਗੋਬਿੰਦ ਘਾਟ ਜਾਣਾ।
ਸਾਰਿਆਂ ਦਾ, ਸਾਰਿਆਂ ਦਾ ਨਾ।
ਅੰਦਰ ਸਾਰਿਆਂ ਦਾ।
ਟੈਂਪੂ ਟਰੈਵਲਰ ਤੇ 1100 ਰੁਪਿਆ ਇੱਕ ਬੰਦੇ ਦਾ ਤੇ ਬੱਸ 800।
ਉਹ ਨਹੀਂ।
ਤੇ ਟੈਂਪੂ ਟਰੈਵਲਰ ਠੀਕ ਆ, 10 ਜਾਣੇ ਆ, 100 ਰੁਪਿਆ ਪਰ ਬੰਦਾ। ਉਹ ਦੇਖਾ ਮੈंने ਭਾਈ।
ਹਜੇ ਤਾਂ ਆਪਾਂ ਉਹ ਕਰਨ ਦੇ ਆ, ਤਹਿਕੀਕਾਤ ਕਰਨ ਦੇ ਆ।
पर आदमी इसमें 1000 रुपये।
ਪਰ ਆਦਮੀ ਆ ਭਾ।
1000 ਰੁਪਏ ਦੇ 12 ਬੰਦੇ।
ਪਰ ਆਦਮੀ।
1000 ਰੁਪਏ ਦੇ ਇੱਕ ਬੰਦਾ।
ਆ ਚਲੀਏ ਵਾਪਸ ਕੰਮ।
1000 ਰੁਪਿਆ ਇੱਕ ਬੰਦੇ ਦਾ ਮੰਗਣ ਦੇ ਆ। ਫਿਰ ਤੇਰਾ ਖਾਨਾ ਵੱਡਾ, ਮੇਰਾ ਛੋਟਾ ਹੀ ਆ। ਰਿਸ਼ੀਕੇਸ਼ ਕੀ ਸੜਕੋਂ ਪੇ ਫਿਰਤੇ ਹੈਗਾ ਵੀਰ ਰੇਨਕੋਟ ਸਾਡੇ ਕੋਲ। ਰਿਸ਼ੀਕੇਸ਼ ਦੇ ਸੜਕਾਂ ਤੇ ਫਿਰਦੇ ਹੋਏ।
रिषिकेश की सड़क में जा रहे हैं हम।
ਸੜਕ ਨਹੀਂ, ਸੜਕ ਹੈ ਵੀਰ ਜੀ। ਤੇ ਉਹ ਟੈਂਪੂ ਟਰੈਵਲਰ ਵਾਲਾ ਸਾਡੇ ਨਾਲ ਜਾਣ ਡਿਆ ਵਾ, ਕਹਿੰਦਾ ਵੀ ਤੁਹਾਨੂੰ ਸਸਤੇ ਰੇਟ ਟੈਂਪੂ ਟਰੈਵਲ ਦਵਾ ਦਾਂਗੇ, ਜਿਹੜਾ ਗੋਬਿੰਦ ਧਾਮ ਤੱਕ ਜਾਊਗਾ।
ਸਵੇਰੇ ਆਈ ਹੇਮਕੁੰਟ ਸਾਹਿਬ ਯਾਤਰਾ ਤੇ ਨਿਕਲ ਜਾਣਾ ਆਪਾਂ।
ਸਵੇਰੇ ਤੜਕੇ ਨਿਕਲ ਜਾਣਾ ਵਾ 4 ਵਜੇ।
ਤੇ ਪਰਸੋਂ ਯਾਤਰਾ ਕਰਾਂਗੇ।
ਪਰਸੋਂ ਤੋਂ ਯਾਤਰਾ ਚਾਲੂ ਹੋ ਗਈ ਆਪਣੀ।
ਕੱਲ ਸਾਰਾ ਦਿਨ ਆਪਣਾ ਉਹਦੇ ਟੈਂਪੂ ਟਰੈਵਲ। ਐਂਡ ਸੋ ਗਾਇਸ।
ਸੋ ਗਾਇਸ,
ਆਰਾਮ ਨਾਲ ਕੱਲ ਹੀ ਮੱਥਾ ਟੇਕ ਕੇ ਆ ਜਾਣਾ ਸੀ।
ਸਕੂਟੀ ਚੱਲ ਜਾਂਦੀ ਉਧਰ।
ਹੋਰ।
ਮੋਟਰਸਾਈਕਲ ਜਾਣੇ ਹੀ ਹੁਣ ਸਾਰੇ।
ਗੱਡੀ ਜਾਣ ਦੀ ਤੇ ਸਕੂਟਰੀ ਨਹੀਂ।
ਅਸੀਂ ਜਾਣਾ ਨਾ ਕੱਲ।
ਗੋਬਿੰਦ ਘਾਟ ਤੱਕ ਜਾਣੇ ਆ, ਉੱਪਰ ਤੱਕ ਇਹਨਾਂ ਨੇ ਜਾਣੇ ਆ।
ਤੇ ਅੱਗੋਂ ਤੇ ਤੁਰ ਕੇ ਹੀ ਜਾਣਾ ਵੈਸੇ ਵੀ।
ਥੋੜੀ ਹੁੰਦਾ ਯਾਰ।
ਦੂਸਰੀ ਹਰਿਦੁਆਰ ਵਾਲੀ ਗੰਗਾ ਵਾ।
ਅੱਛਾ ਅੱਛਾ,
ਇਹ ਹਰਿਦੁਆਰ ਤੋਂ ਕ੍ਰੋਸ ਕਰਦੀ ਜਿਹੜੀ ਉਹ ਵਾ।
ਤੂੰ ਉਹ ਸਮਝ ਕੇ ਆਇਆ ਸੀ ਓਏ।
ਮੈਂ ਉਹ ਸਮਝ ਗਿਆ ਸੀ ਗੰਗਾ।
ਜਿੱਦਾਂ ਸਾਡੀਆਂ ਨਹਿਰਾਂ ਕ੍ਰੋਸ ਕਰਦੀਆਂ ਨਾ।
ਆ ਬੱਚੇ ਦੀ ਬਣਾ ਗਿਆ, ਬੱਚੇ ਦੀ ਬਣਾ ਗਿਆ।
ਹਾਂ ਅੱਛਾ, ਸਾਬੀ ਨੂੰ ਜਿੱਥੇ ਵੇਖੋ ਉੱਥੇ ਗਾਵਾਂ ਮੱਝਾਂ ਲੱਭਦੀਆਂ ਹੀ। ਓਏ ਹੋਏ, ਵਿਊ ਸੋਹਣਾ ਵਾ ਪਰ।
ਬਹੁਤ ਵਧੀਆ ਲੱਗ ਰਿਹਾ।
ਉਹ
ਹਾਂ, ਸਾਡੇ ਇੱਕ ਸਾਈਡ ਤੇ ਪਿੱਚ ਬਣਾ ਲੈਣੀ ਉਹਨਾਂ ਨੇ।
ਸਹੀ ਗੱਲ ਹੈ। ਕੀ ਹੋਇਆ?
ਮੈਂ ਸਾਡੇ ਪੰਜਾਬੀ ਨਹੀਂ ਤੇ ਨਹੀਂ ਉਹਨਾਂ ਨੇ ਇੱਕ ਸਾਈਡ ਤੇ ਪਿੱਚ ਬਣਾ ਲੈਣੀ।
ਹਾਂ, ਬਹੁਤ ਵਧੀਆ ਲੱਗ ਰਿਹਾ।
ਸਹੀ ਬਣਾਈ ਬੰਦੇ ਉਹਨਾਂ ਨੇ ਯਾਰ ਹੋਵੇ।
ਕ੍ਰਿਕਟ ਦੇ ਮੈਚ ਚੱਲਣ ਦੇ ਹੈ, ਕ੍ਰਿਕਟ ਦੇ ਮੈਚ ਚੱਲਣ ਦੇ ਆ।
ਕੋਈ ਨਹੀਂ ਦੇ ਦਾਂਗੇ।
ਓਏ ਖੇਡੀ ਇੱਥੇ ਕ੍ਰਿਕਟ ਦਾ ਮੈਚ ਚੱਲਣ ਡਿਆ ਵਾ। ਗੰਗਾ ਹਜੇ ਖਾਲੀ ਆ, ਪਰ ਗੰਗਾ 'ਚ ਪਾਣੀ ਬਹੁਤ ਘੱਟ ਆ।
ਕੋਈ ਨਹੀਂ ਆਏ ਜਾਂਦੇ ਲਾਗੋਂ ਵਿਖਾਈਏ।
ਉਹ ਕਾਰ ਮਗਰ ਮਗਰ ਜਾਣ ਡਿਆ।
ਆਪਣੇ ਬੰਦੇ ਕਿੱਧਰ ਉਧਰ ਨੂੰ ਜਾਣਾ ਜੇ ਆਪਾਂ? ਚਲੋ ਯਾਰ ਆ ਜਾਓ ਉਧਰ ਨੂੰ। ਓਏ गंगा का इतिहास क्या है? इतिहास क्या है इसका, गंगा का? बोलो यार, पता नहीं है।
ਕੀ ਬਣਾ
कहता क्या वीडियो बना रहा है तू, ਬੜਾ ਰਫ ਬੋਲਦੇ ਆ।
ਆ ਤੇ ਵੇਖ ਲਾ ਪੁੱਛੀ ਐਟੀਟਿਊਡ।
ਆਇਆ ਆਇਆ, ਮੇਰੇ ਲਾਗੇ ਰਹਿ ਤੂੰ, ਉਹ ਮੇਰੇ ਲਾਗੇ ਰਹਿ ਤੂੰ, ਹੁਣ ਮੇਰੇ ਯਾਰ ਉਹ ਬਣਾਉਣੇ ਆ।
ਯਾਰ ਵੀਰੇ ਗੱਲ ਏਦਾਂ ਵਾ, ਕਿੱਦਾਂ ਵਾ?
ਗੈਸ ਰੁਕ ਜਾਓ, ਗੈਸ ਗੈਸ ਰੁਕ ਜਾਓ।
ਨਹੀਂ, ਗੈਸ ਗੈਸ ਗੈਸ।
ਹੈਲੋ ਗਾਇਸ ਸਾਰਿਆਂ ਨੂੰ।
ਉਹ ਯਾਰ ਪਹਾੜਾਂ ਦੇ ਉੱਤੇ ਵੀ ਰਿਹਾਇਸ਼ ਹੈਗੀ ਉਹ
ਆਹੋ ਵੇਖ,
ਤੇਰੇ ਤੇ ਸਿਖਰ ਤੇ ਵੀ ਹੈਗੀ।
ਵਿਊ ਜਿਹੜਾ ਹੁੰਦਾ ਵਾ ਨਾ, 0.5 ਚ ਘੈਂਟ ਹੁੰਦਾ। ਹਾਂ, ਉੱਚੀ ਹੁੰਦਾ ਵਿਊ, ਉੱਚੀ ਘੈਂਟ ਹੁੰਦਾ ਵਾ।
ਲੈਂਸ ਵੀ ਲਾਏ ਆ ਨਾ ਤਾਂ।
ਰੀਲਾਂ ਬਣਾ ਲਈਆਂ ਦੋ ਚਾਰ ਜਿਹੜੀਆਂ ਬਣਾਉਣੀਆਂ ਵਾ।
ਚਾਰ ਬਣਾਓ ਭਾਵੇਂ।
ਤੇ ਮੁੜ ਕੇ ਫਿਰ ਅੱਗੇ ਤੁਰਦੇ ਆ, ਪਾਣੀ ਦਾ ਵਹਾਅ।
ਮੀਂਹ ਆ ਗਿਆ ਜੀ।
ਲੋਕਾਂ ਨੂੰ ਡਰ ਹੀ ਨਹੀਂ ਹੁੰਦਾ ਯਾਰ। ਉਹ ਵੀ ਨਹਾਉਣ ਡੇ ਏਦਾਂ। ਕਿੱਥੇ ਲੈ ਗਏ?
ਰਾਣੋ, ਥੱਲੇ ਨਾ ਜਾਇਓ। ਤੈਰਨਾ ਨਹੀਂ ਆ।
ਹਾਂ? ਓਏ ਸ਼ਰਮ ਕਰ ਲੈ, ਸ਼ਰਮ। ਕੁੜੀਆਂ ਵੇਖਣ ਆਉਂਦੇ ਆ, ਅਵਤਾਰ ਵੇਖ ਲੈ ਇਹਨਾਂ ਦਾ ਹਾਲ। ਕਹਿੰਦਾ ਕੁੜੀ ਸੋਹਣੀ ਪਈ।
ਕੋਈ ਹਾਲ ਨਹੀਂ ਇਹਨਾਂ ਦਾ। ਅੰਦਰ ਬਾਹਰ ਇੱਕੋ ਕੰਮ ਹੈ।
ਇੱਥੋਂ ਦੀ ਜਦੋਂ ਫਰੈਸ਼ ਹਵਾ ਮਿਲਦੀ ਹੋਣੀ ਲੋਕਾਂ ਨੂੰ, ਲੋਕਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੋਣੀ?
ਸਾਹ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ। Hello guys, hello guys.
ਉਹ ਪੰਡਤ ਜੀ ਨੂੰ ਪੁੱਛ ਕੇ।
ਕਿੱਥੇ ਆ?
ਲੱਗਾ ਮੈਂ ਕਰਨਾ।
ਕਰਨੀ ਆ?
ਮੈਂ ਲੱਗਾ ਕਰਨਾ। ਆ ਵੇਖ ਲੈ, ਜਿੱਦਾਂ ਦਰਖਤ ਡੁੱਬਿਆ ਨਾ।
ਏਦਾਂ ਤਾਂ ਊਠ ਬਣਾਈ ਹੋ। ਆਹ ਵੇਖ ਯਾਰ, ਪਾਣੀ ਬਹੁਤ ਤੇਜ਼ ਆ ਨਾ। ਇੱਕ ਤੇਜ਼, ਇੱਕ ਠੰਡਾ ਬੜਾ ਹੋਣਾ ਯਾਰ।
ਉਹਨਾਂ ਨੇ ਕਰਾਉਣੀ ਵੀ ਨਹੀਂ।
ਇਸ਼ਨਾਨ ਕਰਨਾ ਹੈ ਤੂੰ? ਇਸ਼ਨਾਨ ਕੈਂਸਲ। ਬੜੀ ਵੱਡੀ ਨਦੀ ਯਾਰ ਹਨਾ। ਉਹ ਕਿੱਥੋਂ ਕਿੱਥੇ ਤੱਕ ਇਹ ਆਉਂਦੀ ਕਿੱਧਰੋਂ ਵਾ? ਨਹੀਂ, ਨਹੀਂ, ਓਦਾਂ ਕਿਹੜੀ ਤਪੱਸਿਆ?
ਕਿਹੜੇ ਆ?
ਉਹ ਬਾਬਾ ਬੈਠਾ ਨਾ।
ਜਾਣਾ ਵਾ ਨਾ 307। ਨਾਗੀ 300।
ਨਾਗੀ 300। ਹਾਂ, ਤਪੱਸਿਆ ਕਰਨੇ ਬਾਬਾ।
ਇਹਨੂੰ ਕਹਿੰਦੇ ਤਪੱਸਿਆ।
ਪੱਕਾ, ਪੱਕਾ ਤਪੱਸਿਆ ਕਰਨੇ ਨਾ।
ਉਹ ਕਰਦਾ ਹੀ ਐਡ।
ਬਸ ਠੀਕ ਹੈ, ਮੈਂ ਐਡ ਬੈਕ ਕਰ ਦਿੰਦਾ।
ਆ ਛੁੱਟੀ ਜਾਣੀ ਨਾ
ਆ ਵੀ ਕਰਨ ਦੇ ਥੈਲੀ ਬਣ ਗਈ ਵਿੱਚ।
ਸਾਡੇ ਘਰ ਦੇ ਨੂੰ ਫਿਕਰ ਹੀ ਨਹੀਂ ਮਸਾ।
ਹੈਂ? ਮੇਰੇ ਕੋਲ ਇੱਕ ਫੋਨ ਨਹੀਂ ਆ।
ਮੇਰੇ ਵੀ।
ਆਹੋ। ਓਏ ਕਾਕੇ, ਓਏ ਕਾਕੇ। ਟੌਫੀ ਲੈਣੀ? ਟੌਫੀ? ਟੌਫੀ ਖਾਏਗਾ?
ये ले, ਟੌਫੀ ਖਾ ਲੈ।
दे यार, दे। ये ले। अल्लाह, ये ले। हाँ। ओ, एक और ले ले।
आरती कितने बजे होगी यहाँ पर?
आरती कितने बजे होगी? 6:30 बजे। यहाँ पर होती है, यहाँ पर? ਅੱਛਾ, ਯਹਾਂ ਇੱਥੇ ਆਰਤੀ ਹੁੰਦੀ ਹੈ ਜੀ। ਅੱਛਾ, ਨਹੀਂ, ਫੁੱਲ ਨਹੀਂ, ਸਾਨੂੰ ਹਿਸਾਬ ਕਿਤਾਬ ਹੀ ਨਹੀਂ ਪਤਾ। ਸਾਨੂੰ ਜਦੋਂ ਪਤਾ ਨਹੀਂ ਕਰਨਾ ਕਿ ਤੇ ਫੁੱਲ ਐਵੇਂ ਲੈ ਲਈਏ। ਆ ਜਾ, ਅੱਗੋਂ ਚੱਲਦੇ ਆ।
खतरों के खिलाड़ी। ਪੂਰਾ ਫੋਟੋ ਸ਼ੂਟ ਹੋ ਰਿਹਾ ਹੈ, ਮਾਹੌਲ ਪੂਰਾ ਵੇਵੀ ਨਹੀਂ। ਤੇ ਆ ਦੋ ਚਾਰ ਜਣੇ ਵਿਚਾਰੇ ਏਦਾਂ ਹੀ ਖਲੋਤੇ ਆ। ਚੱਲੀਏ ਫਿਰ। ਬੱਸ ਕਰੋ ਭਰਾ, ਬੱਸ ਕਰੋ।
ਵੀਰੇ, ਆਪਾਂ ਜੇ ਹੁਣੇ ਆਪਾਂ ਰਿਕਾਰਡ ਕੱਢ ਲਈਏ ਨਾ, ਤੇ ਤੇਰੀਆਂ 100 ਪਲੱਸ ਹੋ ਗਈਆਂ ਹੋਣੀਆਂ।
ਓਏ ਜਾ ਕੰਮ ਕਰ ਜਾ।
ਕੱਢ ਲੈਣਾ ਆਪਾਂ।
ਰਿਕਾਰਡ ਪੂਰਾ। ਰਾਮ ਝੂਲਾ ਹੈ ਕਿੱਥੇ ਯਾਰ?
ਉਹ ਰਾਮ ਝੂਲਾ।
ਉਹ ਜਿਹੜਾ ਮੈਂ ਪਹਿਲਾਂ ਦਿਖਾਇਆ ਸੀ। ਉਹ ਰਾਮ ਝੂਲਾ।
ਇੱਥੋਂ ਸਟਾਰਟਿੰਗ ਕਰਾਂਗੇ, ਇੱਥੋਂ ਘੁੰਮਦੇ ਜਾਵਾਂਗੇ।
ਅੱਛਾ।
ਉਹ ਫਿਰ ਆਪਾਂ ਉਹ ਮੰਦਰ ਜਾਵਾਂਗੇ।
ਕਿਹੜਾ ਵਾ?
ਉਹ ਇਹਦੇ ਉੱਤੇ ਮੰਦਰ ਲੱਗੇ ਜਿਹੜੇ ਛੋਟੇ ਛੋਟੇ ਜਿਹੇ।
ਅੱਛਾ, ਉਹ ਪਹਾੜੀਆਂ 'ਚ। ਯਾਰ, ਉਹ ਬਹੁਤ ਦੂਰ ਆ। ਰਹਿਣ ਦੇ ਯਾਰ, ਇੰਨੀ ਦੂਰ ਨਹੀਂ ਜਾ ਜਾਣਾ। ਆਹੋ, ਮੁੜ ਕੇ ਇੰਨੀ ਦੂਰ ਮੁੜ ਕੇ ਖੱਲੀਆਂ ਪੈ ਜਾਣਾ ਅੱਜ ਤੇ ਮੁੜ ਕੇ ਯਾਤਰਾ ਤੇ ਜਾਇਆ ਨਾ ਜਾਵੇ।
ਨੋ ਬ੍ਰੋ, ਕੱਲ ਹੀ ਜਾਇਆ ਜਾਣਾ।
ਹੁਣ ਫਿਰ ਕੀ ਆ, ਤੁਸੀਂ ਬੜੇ ਸ਼ਾਂਤ ਬੈਠੇ ਹੋ, ਤੁਹਾਡੇ ਚਿਹਰੇ ਤੇ ਖੁਸ਼ੀ ਨਹੀਂ ਦੇਖਣ ਨੂੰ ਮਿਲ ਰਹੀ, ਗੱਲ ਕੀ ਹੈ?
ਖੁਸ਼ੀ ਹੈ ਹੀ ਨਹੀਂ ਜ਼ਿੰਦਗੀ ਦੇ ਤੇ।
ਕੀ ਆ? ਵੇਖ ਲਓ ਕੰਮ, ਆਹ ਬੰਦੇ ਦਾ ਗੰਦ ਹੀ ਰਹਿੰਦਾ, ਜਿੱਥੇ ਤੁਰ ਪੋ ਉੱਥੇ ਇਹਨੇ ਗੰਦ ਹੀ। ਰਾਮ ਝੂਲਾ ਆ ਗਿਆ ਕੀ? ਰਾਮ ਝੂਲਾ ਆ ਗਿਆ ਜੀ, ਰਾਮ ਝੂਲਾ ਆ ਗਿਆ ਜੀ।
ਇਹਦਾ ਤਾਂ ਪਤਾ ਨਹੀਂ, ਹਾਵੜਾ ਬ੍ਰਿਜ ਜ਼ਰੂਰ ਹਿਲਦਾ ਹੀ। ਹਾਵੜਾ ਬ੍ਰਿਜ ਖੁੱਲਦਾ ਵੀ।
ਉਹ ਕਿੱਥੇ ਆ? ਚਲੋ ਚਲੋ, ਹੁਣ ਕੋਲਕਾਤਾ ਚੱਲੇ ਆਪਾਂ। ਹਾਵੜਾ ਬ੍ਰਿਜ ਨਾ ਹੀ ਬੜੇ ਔਂਤਰੇ ਔਂਤਰੇ ਆ ਤੇ।
ਸੋਨਾਗਾਚੀ ਵੀ ਜਾਏਂਗੇ।
ਉਹ ਕਿੱਥੇ ਆ?
ਸੋਨਾਗਾਚੀ ਜ਼ਰੂਰ ਜਾਏਗਾ।
ਸੋਨਾਗਾਚੀ ਕੀ?
ਕੱਪੜੇ ਪਾ ਕੇ ਨੰਗਾ ਹੈਗਾ।
ਸੋਨਾਗਾਚੀ ਕੀ ਹੈ?
ਉਹ ਬਾਅਦ ਦੱਸਾਂਗੇ ਵਲੌਗ ਨਾ।
ਅੱਛਾ।
ਓਏ, ਇਹਨਾਂ ਨੂੰ ਪੁੱਛ।
ਮੈਂ ਸਮਝ ਗਿਆ ਵੀ ਸੋਨਾਗਾਚੀ ਕੋਈ ਗਲਤ ਚੀਜ਼। ਗੰਗਾ ਬਹੁਤ ਗੰਦੀ ਕੀਤੀ ਪਰ ਯਾਰ, ਜੋ ਮਰਜ਼ੀ ਕਹੋ। ਉਹ ਮਾਤਾ ਦੀ ਫੋਟੋ ਵੇਖੋ ਸੁੱਟੀ। ਉਦਾਂ ਤੁਸੀਂ ਹਾਂ, ਕੀ ਕਹਿ ਸਕਦੇ?
ਹੁਣ ਕੀ ਕਹੀਏ ਯਾਰ।
ਇੰਨੀ ਪਵਿੱਤਰ ਨਦੀ ਯਾਰ ਤੁਸੀਂ। ਓਏ ਅੱਗੇ ਆ ਰਹੋ ਯਾਰ, ਤੁਸੀਂ ਕਿੱਥੇ ਖੜ ਗਏ ਜੇ?
ਜਾਣ ਕੇ ਥੋੜੀ ਖਲੋਤੇ ਹੋ।
ਇਹ ਸਾਰੇ ਹਰਾਮਜ਼ਾਦੇ ਮੈਂ ਲਾਇਆ ਸਾਰੇ।
ਆਂਹਦਾ ਚਾਹੇ ਗੱਲ। ਆਂਹਦਾ ਚਾਹੇ ਗੱਲ।
ਮੈਂ ਕਿਹਾ ਗੰਗਾ ਕਿੰਨੀ ਗੰਦੀ ਕੀਤੀ ਹੈ ਨਾ। ਹਾਂ, ਮਾਤਾ ਦੀ ਫੋਟੋ ਸੁੱਟੀਆਂ। ਮੈਂ ਇਸ਼ਨਾਨ ਸਾਰੇ ਕਰਦੇ, ਅਸੀਂ ਵੀ ਕਰ ਲਈਏ।
करना चाहिए, लेकिन
ਯਾਰ ਤੂੰ ਆ ਪੱਗ ਪਰਨਾ ਲਾਹ ਦੇ ਯਾਰ, ਤੂੰ ਹਿੰਦੀ ਬੜੀ ਬੋਲਦਾ। ਹਾਂ, ਤੂੰ ਹਿੰਦੀ ਬਹੁਤ ਬੋਲਦਾ ਯਾਰ। ਸਾਡੇ ਪੰਜਾਬੀ ਬੰਦੇ ਆ। ਉਹ 400 ਬੰਦਾ ਨੇ ਸਬਸਕ੍ਰਾਈਬਰ ਹੈ ਤੇ ਕਿੰਨੇ ਕੁ ਬੰਦੇ ਨੇ ਵੇਖ ਲੈਣਾ।
ਉਹ ਵੀ ਇੰਨੇ ਤੁਹਾਡੇ ਯਾਰ ਦੋਸਤ ਹੀ ਰਹਿ ਗਏ।
ਕਰ ਦੋ ਯਾਰ, ਵੱਧ ਕਰ ਦੋ ਯਾਰ, ਬੇਇੱਜ਼ਤੀ ਬੜੀ ਹੋਣ ਡਈ ਹੈ। ਬੇਇੱਜ਼ਤੀ ਬੜੀ ਹੋਣ ਡਈ ਹੈ। ਤੇਰੀ ਅੱਖ ਜੋੜੀਆਂ ਤੇ ਰਹਿੰਦੀ ਹੈ, ਬਹੁਤ ਗੰਦਾ ਬੰਦਾ ਯਾਰ ਤੂੰ।
ਉਹ ਉਹਨੂੰ ਛੱਡਣ ਨੂੰ ਫਿਰਨ ਡਈ ਆ, ਜ਼ਿਆਦਾ ਨੂੰ ਵੇਖਣ ਡਈ ਆ।
ਆ ਗੱਲਾਂ ਯਾਰ।
ਇੱਥੇ ਵੇਖਾਂਗੇ ਯਾਰ, ਇੱਥੇ ਵੀ ਹੋਣੀ।
ਹਾਂ, ਪੈਰਾਗਲਾਈਡਿੰਗ ਆ ਕੀ ਕਹਿੰਦੇ ਨੇ? ਪੈਰਾਗਲਾਈਡਿੰਗ,
ਰਿਵਰ ਰਾਫਟਿੰਗ।
ਰਾਫਟਿੰਗ, ਰਾਫਟਿੰਗ, ਆਹ ਰਾਫਟਿੰਗ ਵੇਖੀਏ।
ਰਾਫਟਿੰਗ ਆ ਜਿਹੜੀ ਆ ਸਨੈਪ ਤੇ ਪਾ ਕੇ ਗਈ ਘੜੀ। ਨਹੀਂ ਯਾਰ, ਹੈ ਨਹੀਂ, ਪਾਣੀ ਜ਼ਿਆਦਾ ਹੋਵੇ ਨਾ ਜਦੋਂ, ਉਦੋਂ ਨਜ਼ਾਰਾ ਰਾਫਟਿੰਗ ਦਾ। ਜਦੋਂ ਗੱਲਾਂ ਜਿਹੀਆਂ 'ਚ ਜਾਂਦੇ ਕਰਨੀ ਹੋ।
ਤੇ ਆ ਵੀ ਪਾਣੀ ਆ, ਹੋਰ ਕੀ ਆ?
ਨਹੀਂ, ਪਾਣੀ ਘੱਟ ਆ। ਜਦੋਂ ਐ ਕਰਦੇ
ਇਹ ਤਾਂ ਬਾਹਰ ਆ ਗਏ ਓਏ। ਉਹ ਡਿੱਗ ਲੱਗਾ ਸੀ। ਆਹੋ, ਤੇ ਯਾਰ ਜੇ ਬੰਦਾ ਡਿੱਗ ਜੇ, ਡੁੱਬ ਜਾਂਦਾ।
ਕਿੰਨਾ ਕੁ ਡੁੱਬ ਜੂ ਕਿਤੇ।
ਹੁਣ ਪਾਣੀ ਘੱਟ ਹੋਣੀ ਡੁੱਬਦਾ।
भाई, मजा आया बहुत? कितने पैसे है पर पर्सन? 500 रुपया। कहाँ से कहाँ तक है?
14 ਕਿਲੋਮੀਟਰ।
14 किलोमीटर या?
हम तो जहाँ से वहां से आए, इसकी पहाड़ी के पीछे से आए हम तो।
अच्छा।
मतलब
ਆਪਾਂ
ਉਹ ਸਾਲਿਆ, ਉਹ ਕਿੱਧਰੋਂ ਲੈ ਕੇ ਆਉਂਦੇ ਆ ਉਹ।
वर्दी क्या है? 500 रुपये।
ਆਪਾਂ ਕਰਨੀ ਹੈ, ਪਰ ਉਹਨੂੰ ਕਿਹਾ ਐ ਨੂੰ ਜਾਣਾ ਆਪਾਂ।
500 रुपया पर पर्सन है।
नहीं, हम इधर को जाएंगे।
ऐसे कैसे चले जाओगे यार?
ਅਸੀਂ ਇੱਧਰ ਨੂੰ ਜਾਣਾ, हम इधर को जाएंगे।
ये पानी का बहाव ऐसा हो रहा है ना, इसलिए है ना।
मजा बहुत आया, बहुत ज्यादा।
मजा है, 500 वसूल हो गए।
वसूल एक।
अच्छा, चलो बढ़िया है।
ਅਗਲੀ ਵਾਰ ਆਵਾਂਗੇ ਮਜ਼ਾ ਆਇਆ।
ਚਲੋ ਦੇਖਦੇ ਆ ਕਿੱਦਾਂ ਕਰਨਾ ਫਿਰ।
ਕਰਨਾ ਹੁਣ ਕੱਪੜੇ ਚੇਂਜ ਕਰਕੇ ਆਈਏ ਜਾਂ ਫਿਰ
ਕੱਪੜੇ ਕੁੱਪੜੇ ਦੀ ਨਹੀਂ ਗੱਲ, ਜੇ ਕਰਨੀ ਆ ਯਾਰ, ਮੈਨੂੰ ਤੇ ਨਾਲ ਹੀ ਨਾਲ ਪੈਰਾਗਲਾਈਡਿੰਗ, ਰਾਫਟਿੰਗ ਹੈ, ਰਾਫਟਿੰਗ ਕਰਨੀ ਯਾਰ, ਰਾਫਟਿੰਗ। ठंड लग रही, ठंड।
ਠੰਡ ਲੱਗ ਰਹੀ ਹੈ ਅਭੀ। ਠੰਡਾ ਪਾਣੀ, ਪਾਣੀ ਨੂੰ ਹੱਥ ਤੇ ਲਾ ਲਿਆ ਕੇ।
ਪਾਣੀ ਪਤਾ ਕਿੰਨਾ ਠੰਡਾ ਹੋਣਾ ਯਾਰ।
यहाँ से ही है बस, वहां से निकल रही है गंगोत्री से।
निकलती तो वहां से है। क्या हुआ था गंगा में, जो गंगा इसका नाम पड़ा, क्यों पड़ा, क्या किया था, किसने क्या किया था, किस भगवान ने?
भगीरथी ने करा था, भगीरथी ने करा था, भगीरथी ने शायद इसका गंगा निर्माण है।
क्या क्या? अच्छा, ठीक है। आगे हेमकुंड साहिब जाता है।
हेमकुंड साहब तो ऊपर होगा वो।
ਹੇਮਕੁੰਟ ਹੈ ਗੁਰਦੁਆਰਾ ਨਹੀਂ ਜਿੱਥੇ ਆਪਾਂ ਰੁਕੇ ਆ,
हाँ,
अच्छा, ਉਹਦੀ ਗੱਲ ਕਰਨ ਦੇ, ਠੀਕ ਹੈ।
ਉਹਦੀ ਗੱਲ ਕਰ
ये तो लास्ट इलाहाबाद, ये इलाहाबाद के बाद फिर वहां जा रही है तो उधर मिले गंगा यमुना सरस्वती, त्रिवेणी घाट है जो उसका इलाहाबाद में।
ये कोई जंप भी करता है ये ये आगे आगे जाती रहती है।
ये पानी इतना रहता है कि यहाँ और भी होता है, ज्यादा भी होता है?
ਵੱਜ ਜਾਂਦਾ ਵਾ।
तो पानी तो बढ़ जाएगा ले इसका, वहां से बढ़ जाएगा,
अच्छा, वो वहां तक, ऊपर तक।
ये कब पड़ता है? बरसात में?
बरसात में बढ़ जाएगा, एक महीने का लास्ट में बढ़ जाएगा पानी।
आप लोकल ही यहाँ के?
ना लोकल नहीं, लक्सर की तरफ है, लक्सर रोड की
हाँ,
हाँ जी,
10-15 किलोमीटर
वही गाँव है मेरा।
ठीक है, ठीक है।
लोकल ही हो गए।
हाँ हाँ, लोग
एक हिसाब के लोकल ही हो गए।
पर आप ये बताओ हमें कि गंगा इसको बोला जाता है, लोगों ने इतना इसको गंदा क्यों कर रखा है?
गंदा बस आगे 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 ही हो रही गंदा, आगे चल
कोई ना वहां पर देखो।
ਇੱਕ ਬਾਤ ਪਰ ਚਲੋ ਠੀਕ ਹੈ ਅੰਕਲ, ਓਕੇ, thank you.
चढ़ाया।
ਉਹ ਆ ਗਏ ਪੈਰਾਗਲਾਈਡਿੰਗ, ਉਹ ਜੋ ਵੀ ਯਾਰ ਬੋਟਿੰਗ ਵਾਲੇ। ਅਰੇ ਫੇਰ ਉਹੀ ਆ ਕੇ ਲੱਗਦਾ।
ਰਾਫਟਿੰਗ,
ਰਾਫਟਿੰਗ ਨਹੀਂ, ਨਹੀਂ, ਹੋਰ ਹੋਰ ਕਰਾ ਭਰਾ।
ਉਹੀ ਆ,
ਆ ਮੋਟਾ ਜਿਹਾ ਉਹ ਲੱਗਣ ਡਿਆ ਮੈਨੂੰ ਯਾਰ।
ਉਹ ਨਹੀਂ, ਹੋਰ ਆ
ਕੁੜੀਆਂ ਨਹੀਂ ਉਹਨਾਂ ਦੇ।
ਹਾਂ,
ਰਿਵਰ ਰਾਫਟਿੰਗ।
ਮਜ਼ਾ ਆ ਰਿਹਾ? ਹਾਂ, ਨਹੀਂ ਬੋਲੇ।
ਯਾਰ ਕਰੀਏ ਪੈਰਾਗਲਾਈਡਿੰਗ ਜੋ ਵੀ ਆ, ਰਾਫਟਿੰਗ ਰੂਫਟਿੰਗ ਕਰੀਏ ਯਾਰ। ਓਏ, ਉਹ ਘੁਮਾ ਲਈ ਉਹਨਾਂ ਨੇ, ਘੁਮਾ ਲਈ, ਉਹ ਘੁਮਾ ਲਈ ਉਹਨਾਂ ਨੇ।
ਉਹ ਤੁਹਾਡੀ ਭੈਣ ਨੂੰ ਹੀ ਬਾਹਰ ਹੀ ਨਹੀਂ ਜਾਣਾ।
ਨਹੀਂ ਨਹੀਂ, ਬੈਕ ਕਰਨ ਡੇ ਆ, ਗੱਡੀ ਬੈਕ ਕਰਨ ਡੇ ਆ।
ਮੇਨ ਬੰਦਾ ਉਹ ਪੂਰਾ ਡਰਾਈਵਰ ਹੁੰਦਾ ਵਾ, ਉਹ ਮਗਰ ਬੈਠਾ ਜਿਹੜਾ।
ਹਵਾ ਕਿੰਨੀ ਠੰਡੀ ਹੋਣ ਡਈ ਆ ਨਾ। ਯਾਰ ਜ਼ੋਰ ਵੀ ਹੋ ਜਾਂਦਾ ਹੋਣਾ ਨਾ।
ਵੇਖੀ ਹੁਣ ਕਰਨ ਲੱਗਾ ਬਾਹਰ।
ਇੱਧਰ ਨੂੰ ਲਿਆਉਣ, ਉਹ ਯਾਰ ਵੀ ਨਿਕਲ ਗਿਆ।
ਚੱਲੀਏ ਬਾਹਰ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
बहुत महंगी।
ਪੁੱਛਣ ਡੇ ਆ ਕਿੰਨੇ ਕਿਲੋਮੀਟਰ ਦੇ ਬਾਰੇ ਕੀ ਹਿਸਾਬ ਕਿਤਾਬ ਹੈ, ਦੱਸਦੇ ਆ ਫਿਰ।
ਪ੍ਰੋਸੈਸ ਪੁੱਛਣੇ ਆ।
ਕਿੰਨੇ ਕਿਲੋਮੀਟਰ ਹੁੰਦਾ? कितने किलोमीटर?
किलोमीटर होता है?
12 भी है, 14 भी है, अरे
पैसे कितने?
पैसे अलग अलग रेट है।
12 का कितना?
12 का, 12 कराने के।
अगर अभी करनी हो तो हो जाएगी?
अभी नहीं हो पाएगी।
अब कल?
कल होगी।
इसकी हो रहा है।
इसको वहाँ कैसे लेके जाते हैं?
गाड़ी में, गाड़ी में।
ਅੱਛਾ, गाड़ी में ਹੈ, ਠੀਕ ਹੈ। ਨਾ ਇਹਨਾਂ ਨੇ ਸਾਨੂੰ ਆਰਤੀ ਦਿਖਾਈ ਤੇ ਨਾ ਸਾਨੂੰ ਰਾਮ ਭੁੱਲਿਆ।
ਰਾਮ ਝੂਲਾ।
ਰਾਮ ਝੂਲਾ ਵਿਖਾਇਆ ਵਾ। ਥੱਲੇ ਵੇਖ ਤੇਰੀ। ਨਾ ਇਹਨਾਂ ਨੇ ਸਾਨੂੰ ਰਾਮ ਝੂਲਾ ਵਿਖਾਇਆ ਵਾ। ਹੁਣ ਵਾਪਸ ਲੈ ਚੱਲੇ ਆ ਤੇ
ਉਹ ਭਰਾ, ਇਹ ਹਨੂਮਾਨ ਝੂਲਾ ਹੀ।
ਹਨੂਮਾਨ ਝੂਲਾ ਕਿੱਧਰ ਗਿਆ?
ਲਕਸ਼ਮਣ ਝੂਲਾ ਜੀ।
ਲਕਸ਼ਮਣ ਝੂਲਾ ਵਾ।
ਲਕਸ਼ਮਣ ਝੂਲਾ 3 ਕਿਲੋਮੀਟਰ, ਲਕਸ਼ਮਣ ਝੂਲਾ 3 ਕਿਲੋਮੀਟਰ ਆ।
ਚੱਲੀਏ ਫਿਰ ਵੇਖਣ।
ਰਾਮ ਝੂਲਾ ਵੀ ਅੱਗੇ ਹੀ ਆ।
ਚੱਲੀਏ ਵੇਖਣ।
ਇਹ ਚੱਲ ਜਾਂਦੇ, ਪਰ ਇਹਨਾਂ ਨੇ ਵਿਖਾਇਆ ਨਹੀਂ ਯਾਰ ਸਾਨੂੰ ਕੁਛ।
ਵੀਰੇ, ਹਿਲਦਾ ਹੀ ਨਹੀਂ ਇਹਨੇ
ਯਾਰ ਅਸੀਂ ਨਹੀਂ ਹਿੱਲਣ ਡੇ।
ਝੂਲਾ ਨਹੀਂ ਹਿਲਦਾ। ਉਹ ਝੂਲਾ ਕਿਉਂ ਨਹੀਂ ਹਿਲਦਾ? ਚਲਾ ਭਰਾ, ਉਹ ਜਾਣਾ ਪੈਣਾ ਉਹੀ। ਚੱਲ। ਨਹੀਂ, ਐ ਨਹੀਂ ਹੋ, ਪਹਿਲਾਂ ਐ ਨਹੀਂ ਹੋ। ਆਂਦਾ ਹਿਲਦਾ ਵੇਖਣਾ ਵਾ।
ਓਏ, ਉਹ ਹਿਲਦਾ ਵਾ। ਉਹ ਲਕਸ਼ਮਣ ਝੂਲਾ ਵਾ।
ਓਏ, ਕੋਈ ਨਹੀਂ ਹਿਲਦਾ ਓਏ, ਐਵੇਂ ਮਾਰਦੇ ਤੁਸੀਂ। ਹਿਲਦਾ ਸੀ।
ਯਾਰ, ਰਹਿਣ ਦੋ, ਨਹੀਂ ਜਾਣਾ।
ਟੇਸਟੀ ਪੂਰਾ ਕਰਦੇ।
ਭੁੱਖ ਲੱਗੀ ਆ।
ਮਾਲ ਪੂਰਾ ਟੇਸਟੀ ਕਰਦੇ।
ਤੇ ਭੇਲਪੂਰੀ ਦੀ ਤਿਆਰੀ। ਅਵਤਾਰ ਕਿੱਦਾਂ ਵੇਂਹਦਾ ਈ? ਸ਼ਰਮਾਉਂਦਾ ਕਿੱਦਾਂ ਈ? ਇਹ ਖਾਊ ਬੰਦਾ, ਇਹਨੂੰ ਭੇਲਪੂਰੀ ਵਿਖੀ ਆ। ਮੈਨੂੰ ਕਹਿੰਦਾ ਰਾਜੂ ਭੇਲਪੂਰੀ ਖਾਈਏ, ਮੈਂ ਕਿਹਾ ਖਾ ਲੈਂਦੇ ਭਰਾ।
ਤੂੰ ਨਹੀਂ ਖਾਊ ਬੰਦਾ ਹਨਾ?
ਨਹੀਂ, ਮੈਂ ਨਹੀਂ ਖਾਊ, ਮੈਂ ਇੰਨਾ ਨਹੀਂ ਖਾਂਦਾ ਮੈਂ। ਯਾਰ ਅੰਬ ਵਿੱਚ ਰੱਖਤਾ ਯਾਰ ਤੂੰ। ਆਪਾਂ ਆਹ ਖਾਣੇ ਯਾਰ ਥੋੜਾ ਜਿਹਾ। कितने रुपए के है जी? 30 ਰੁਪਏ ਕੇ ਇੱਕ? ਇੱਕ ਹੀ ਦੇ ਫਿਰ, ਬਾਕੀ ਰਹਿਣ ਦੇ ਮੇਰਾ ਵੀਰ।
ਯਾਰ, 20 ਤੋਂ 30 ਦੀ ਕਰਤੀ ਨੇ ਸਿੱਧੀ ਸ਼ਿਫਟ।
ਹਾਂ।
30 ਦੀ ਤੇ 50 ਦੀ ਬੋਲਿਆ।
ਨਾਲ ਹੁੰਦਾ ਸੀ ਸਾਡੇ ਵੇਲੇ ਹੈ ਓਏ। ਮੈਂ ਕਿਹਾ ਨਿੱਕਾ ਐਡਾ ਕੁ ਹੁੰਦਾ ਸੀ ਤਾਂ ਆਪਾਂ ਖੜਾਈਦਾ ਸੀ ਇਹਨੂੰ। ਵੇ ਹੁਣ 30 ਰੁਪਏ ਤੇ ਸਾਡੀ ਰਿਆਈ ਹੈ। ਗਲਤ ਗੱਲ ਹੈ ਯਾਰ ਤੇਰੇ ਲਈ।
ਬੇਲਪੂੜੀ ਖਾਂਦੇ ਹੋਏ ਮੇਰੇ ਵੀਰ ਭਰਾ।
ਮੈਂ
ਖੱਟਾ ਬੜਾ ਖਾਣਾ ਤੂੰ। ਆਈ ਆਈ ਓਏ। ਬੇਲਪੂੜੀ ਦੋ ਦੋ ਵਾਰੀ ਖਾ ਲਈ ਆ ਤੇ ਫੇਰ ਵੀ ਬੰਦੇ ਭੁੱਖ ਵਰਤੋਂ ਨਹੀਂ ਹਟਣ ਡੇ।
ਰੱਜ ਨਹੀਂ ਹੋਇਆ ਨਾ।
ਰੱਜ ਫੇਰ ਵੀ ਨਹੀਂ ਹੋਇਆ। ਇਹਨੂੰ ਰੱਜ ਨਹੀਂ ਕਹਿੰਦੇ, ਇਹਨੂੰ ਭੁੱਖ ਕਹਿੰਦੇ ਆ। ਹੁਣ ਕਹਿੰਦੇ ਵੀ ਆਰਤੀ ਹੁੰਦੀ ਇੱਥੇ ਗੰਗਾ ਨਦੀ ਦੀ।
ਗੰਗਾ ਮਾਂ।
ਗੰਗਾ ਮਾਤਾ ਦੀ। ਹੁਣ ਆਪਾਂ ਗੰਗਾ ਮਾਤਾ ਦੀ ਆਰਤੀ ਵੇਖਾਂਗੇ, ਨਾਲੇ ਤੁਹਾਨੂੰ ਵਿਖਾਵਾਂਗੇ।
ਉਹ ਲੈ ਜੀ।
ਆ ਵਧਾਈ ਬਣ ਗਈ ਭਰਾ ਹਲ।
ਮਾਤਾ ਦਾ ਆਇਆ, ਮਾਤਾ ਕੋਈ ਜੋੜੀ ਬਣਾ ਕੇ ਘੱਲੇਗੀ।
ਮਾਤਾ ਨੇ ਸਾਬੀ ਦੀ ਜੋੜੀ ਬਣਾ ਦਿੱਤੀ ਆ। ਮਾਤਾ ਜੀ ਬਹੁਤ ਬਹੁਤ ਧੰਨਵਾਦ।
ਸਾਬੀ ਦੇ ਚਿਹਰੇ
ਉਹ ਯੋਗਾ ਪਾਰਕ।
ਜੋੜੀ ਬਣਾਈ
ਉਹ ਫਿਰ ਪ੍ਰਮੋਸ਼ਨ ਕਰਨ ਡਈ ਆ ਨਾ। ਅਵਤਾਰ ਆਨੰਦ ਮਾਣ ਰਿਹਾ ਪੂਰਾ। ਹਾਏ, ਹੇਮਕੁੰਟ ਸਾਹਿਬ ਜਦੋਂ ਪਹੁੰਚੋ ਤਾਂ ਮੈਂ ਆਉਣਾ ਹੀ ਹਾਂ।
ਆਉਂਦੇ ਵੀ।
ਜ਼ਰੂਰ ਆਇਓ। ਹੈ।
ਮੈਂ ਇਹਨਾਂ ਨੂੰ ਪੁੱਛਿਆ, ਪੀਜ਼ਾ ਖਾਂਦੇ ਮਿਰਚਾਂ?
ਆਹੋ।
ਨਹੀਂ, ਪੀਜ਼ਾ ਪੂਜ਼ਾ ਨਹੀਂ ਖਾਣਾ ਆਪਾਂ, ਆਪਾਂ ਆਰਤੀ ਵੇਖਣੀ ਬਸ।
ਆਰਤੀ ਵੇਖਣੀ, ਆਰਤੀ ਤੇ ਪੱਕਾ ਵੇਖ ਕੇ ਜਾਣੀ, ਭਾਵੇਂ ਜੋ ਮਰਜ਼ੀ ਹੋ ਜਾਏ।
ਯਾਰ, ਹਜੇ ਨਹੀਂ ਸ਼ੁਰੂ ਹੋਣੀ।
ਆਰਤੀ ਨਾ ਨਾ ਵੇਖੀ ਜੀ।
ਆਹੋ।
ਆਰਤੀ ਨਾ ਨਾ ਵੇਖੀ ਜੇ, ਉਹਦਾ ਹਾਲ ਵੇਖ ਕੀ ਹੋਣਾ ਏ।
ਕਿਹਦਾ?
9 ਨੰਬਰ ਦਾ।
ਅੱਛਾ, ਉਹਨੇ ਕਿਹਾ ਵੇਖਣ ਲਈ।
ਹੋਰ ਕਾਹਦੇ ਲਈ ਕਹਿਣ ਡਿਆ?
ਵੀਰ ਮੂੰਹ ਤੇ ਮਾਰ, ਮੂੰਹ ਤੇ। ਵੀਰ ਮੂੰਹ ਤੇ ਮਾਰ, ਮੂੰਹ ਤੇ ਜ਼ੋਰ ਕਰ, ਮੂੰਹ ਤੇ ਜ਼ੋਰ ਦੀ ਮਾਰ।
ਆਪਾਂ ਜਿੱਥੇ ਜਾਂਦੇ ਮਾਹੌਲ ਬਣਾ ਲਈਦਾ ਵਾ।
ਆਇਓ ਅਮਨ, ਚੱਲਾ ਜੀ ਹੁਣ।
Catch, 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 catch. Ganga ਦੀ ਆਰਤੀ ਸ਼ੁਰੂ ਹੋ ਗਈ ਹੈ ਨਾ।
अयजन्त साध्वा ऋषयश्च ये चित्पूरुकं व्यदधुः प्रतिधा व्याकल्पयन्न मुखं।
ਹਰ ਰੋਜ਼ ਡੇਲੀ ਏਦਾਂ ਹੁੰਦੀ, ਡੇਲੀ, ਹਨਾ।
प्रेम से बोलो, प्रेम से बोलो, सब मिल बोलो।
ਆਰਤੀ ਦੀ ਸਮਾਪਤੀ ਹੋ ਗਈ ਤੇ ਹੁਣ ਚੱਲ ਪਏ ਆ ਆਪਣੇ ਗੁਰਦੁਆਰਾ ਸਾਹਿਬ ਨੂੰ, ਜਿੱਥੇ ਰਾਤ ਕੱਟਣੀ ਆ। ਆਰਤੀ ਦੀ ਸਮਾਪਤੀ ਹੁੰਦੀ ਹੋਈ। ਠੰਡ ਹੋ ਗਈ ਹੁਣ।
ਉੱਧਰ ਘਟ ਜਾਣੀ ਆ। ਆ ਜਾ ਕੇ ਸਮਾਨ ਸਮੂਨ ਵੇਖੋ, ਹੈਗਾ ਕਿ ਲੈ।
ਹੁਣ ਅਸੀਂ ਜਾ ਕੇ ਰੈਸਟ ਕਰਨੀ। ਮੈਂ ਕਿਹਾ ਲੋਕ ਆ ਲੈ ਮਾੜਾ ਜਿਹਾ।
ਆਇਆ ਘੁਮਾ ਲਈਏ।
ਆਹੋ, ਆਰਤੀ ਘੁਮਾ ਲਈਏ ਮਾੜੀ ਜਿਹੀ।
ਯਾਰ ਹੈਲੋ।
ਨਹੀਂ ਯਾਰ, ਇੱਕ ਐਂ ਕਰਕੇ ਫਿਰ ਐਂ।
ਸ਼ਾਟ ਵੀ ਲੈ ਲਓ ਨਾ।
ਜੈ ਮਾਂ ਗੰਗੇ।
ਧੀਮੇ ਧੀਮੇ ਹੋ ਗਿਆ ਵਾ। ਮੈਂ ਵੀ ਰਹਿਣਾ ਵਾ।
ਆਰਤੀ ਵੀ ਨਸੀਬ 'ਚ ਸੀ ਸਾਡੇ ਤੇ ਅਸੀਂ ਆਰਤੀ ਵੀ ਘੁਮਾ ਲਈ ਆ। ਹੁਣ ਕਮਰੇ 'ਚ ਚੱਲੇ ਆਪਾਂ।
ਖੁਸ਼ ਆ ਭਰਾ ਹੁਣ?
ਗੁਰਦੁਆਰੇ ਸਾਹਿਬ ਅੱਜ ਦੀ ਰਾਤ ਕੱਟਾਂਗੇ ਉੱਥੇ।
ਖੁਸ਼ ਆ ਵੀਰ?
ਤੇ ਕੱਲ ਸਵੇਰੇ ਨਿਕਲਾਂਗੇ ਫੇਰ ਹੇਮਕੁੰਟ ਸਾਹਿਬ ਲਈ।
ਆ ਪੰਜ ਲਈ ਪੈ
ਤੇ ਚਲੋ ਆ ਵਧੀਆ ਲੱਗ। ਹੁਣ ਭਰਜਾਈ ਖੁਸ਼ ਹੋ ਜੂਗੀ ਪੂਰੀ। ਬਾਹਮਣੀ ਆ ਭਰਜਾਈ? ਅੱਛਾ, ਤੇ ਇਹ ਗੱਲ ਆ ਫਿਰ। ਆਹੋ, ਬਾਹਮਣੀ ਆ ਉਹ।
ਉਹਨੇ ਕਹਿਣਾ ਮਨਾ ਚੱਲਾ ਹੌਲੀ ਹੌਲੀ ਸਾਡੀ ਗੈਂਗ।
ਚੱਲ ਚੱਲ, ਵਧੀਆ ਵਾ।
ਚੱਲਾ ਮਨਾ ਸਾਡੀ ਗੈਂਗ ਦੇ।
ਆਰਤੀ ਨੇ ਕਿਹਾ ਸਿਖਾ ਦਿੱਤੀ ਆ।
ਤੁਹਾਡਾ ਹੀ ਹੈ ਸਾਰਾ ਜਦੋਂ ਦਾ ਗੂਗਲ ਘੁਮਾਈ।
ਹੁਣ ਆਰਤੀ ਦੇ ਟਾਈਮ ਆਉਂਦੇ ਨਾ ਸਾਰੇ, ਆਰਤੀ ਦੇ ਟਾਈਮ ਆਉਂਦੇ ਨਾ, ਤਾਂ ਕਰਕੇ ਭੀੜ ਹੋ ਗਈ ਆ। ਹਾਂਜੀ ਸਰ। ਹਾਂਜੀ ਮੈਡਮ। ਚਲੋ ਹੁਣ ਚੱਲੇ ਆ ਕਮਰੇ 'ਚ ਤੇ ਅਗਲਾ ਵਲੋਗ ਲੈ ਕੇ ਆਵਾਂਗੇ ਕੱਲ ਹੁਣ। ਬਾਕੀ ਸਬਸਕ੍ਰਾਈਬ, ਸ਼ੇਅਰ, ਲਾਈਕ, ਕਮੈਂਟ ਕਰ ਦਿਓ। ਹੁਣ ਮਿਲਦੇ ਆ ਅਗਲੇ ਵਲੋਗ 'ਚ। Thank you.